ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਭਗਵੰਤ ਮਾਨ ਦੀ ਦੱਸੀ ਜਾ ਰਹੀ ਹੈ।
ਇੱਕ ਵੀਡੀਓ ਇੱਕ ਨਵੀਂ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਲੋਕ ਕਹਿੰਦੇ ਨੇ ਜੀ ਇਹ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਵੀਡੀਓ, ਜਿਹੜੀ ਉਹ ਵੀਡੀਓ ਵਾਇਰਲ ਕਰ ਦਿੱਤੀ ਗਈ। ਇੱਕ ਜਰਮਨ ਜਰਮਨ ਹੈ ਕੋਈ ਨਾਮ ਦਾ ਵਿਅਕਤੀ ਹੈ, ਉਹਦੀ ਫੇਸਬੁੱਕ ਆਈਡੀ ਤੋਂ ਜਾਂ ਇੰਸਟਾਗ੍ਰਾਮ ਤੋਂ ਇਹ ਵੀਡੀਓ ਵਾਇਰਲ ਹੁੰਦੀ ਹੈ। ਨੰਬਰ ਇੱਕ, ਇਹ ਵੀਡੀਓ ਫੇਕ ਬਣਾਈ ਗਈ ਹੈ। ਕਹਿੰਦੇ ਨੇ ਵੀ ਇਹ ਵੀਡੀਓ ਹੈ ਜਿਹੜੀ ਇਹ ਫੇਕ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਕਿਉਂਕਿ ਜਿਹੜੇ ਭਗਵੰਤ ਮਾਨ ਨੇ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੇ ਲਈ।
ਮਤਲਬ ਕਿ ਜਿਹਦਾ ਅਕਾਊਂਟ ਸੀ ਉਹ ਤਾਂ ਟੰਗਿਆ ਗਿਆ।
ਹਾਂ, ਮਤਲਬ ਗੱਲ ਤਾਂ ਉਹੀ ਹੈ ਵੀ ਵਾਇਰਲ ਲੀਡਰ ਕਰਵਾ ਦਿੰਦੇ ਨੇ ਦੂਜੇ ਲੀਡਰ ਦੀ ਕਿਰਦਾਰ ਕੁਸ਼ੀ ਕਿਰਦਾਰ ਕੁਸ਼ੀ ਕਰ।
ਉਹ ਉਹ
ਮੈਂ ਨਾਮ ਕਿਸੇ ਲੀਡਰ ਦਾ ਨਹੀਂ ਲੈਣਾ, ਵੱਡੇ ਲੀਡਰ ਨੇ, ਆਪ ਕੋਈ ਵੀਡੀਓ ਵਾਇਰਲ ਨਹੀਂ ਕਰੂਗਾ, ਆਪ ਕੋਈ ਲੀਡਰ ਵੀਡੀਓ ਵਾਇਰਲ ਨਹੀਂ ਕਰਦਾ।
ਹੂੰ
ਆਪਣੇ ਜਿਹੜੇ ਸਮਰਥਕ ਨੇ, ਚਾਹਣ ਵਾਲੇ ਨੇ, ਉਹਨਾਂ ਨੂੰ ਵੀਡੀਓ ਦਿੰਦੇ ਨੇ ਤੇ ਉਹਨਾਂ ਤੋਂ ਵਾਇਰਲ ਕਰਾਉਂਦੇ ਨੇ। ਜਿਹੜੇ ਜਰਮਨ ਨੇ ਉਹਨਾਂ ਤੇ ਅੱਜ ਧਾਰਾਵਾਂ ਕਿਹੜੀਆਂ-ਕਿਹੜੀਆਂ ਲੱਗੀਆਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਇਹ ਸਾਈਬਰ ਸੈੱਲ ਮੋਹਾਲੀ 'ਚ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ।
ਹੂੰ ਹੂੰ
ਬੀ ਐਨ ਐਸ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਚਾਲੀ ਦੋ ਤੇ ਤਿੰਨ ਸੌ ਤਰਵੰਜਾ ਇੱਕ, ਤਿੰਨ ਸੌ ਤਰਵੰਜਾ ਦੋ, ਤਿੰਨ ਸੌ ਇਕਵੰਜਾ ਦੋ ਤੇ ਤਿੰਨ ਸੌ ਛੱਤੀ ਚਾਰ।
ਹੂੰ
ਇਹ ਤੋਂ ਇਲਾਵਾ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੋ ਹਜ਼ਾਰ ਦੀ ਧਾਰਾ ਸਤਾਹਠ ਦੇ ਤਹਿਤ ਵੀ ਉਹਨਾਂ ਤੇ ਐਫ ਆਈ ਆਰ ਦਰਜ ਹੋਈ ਹੈ ਜਰਮਨ ਤੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਭਗਵੰਤ ਮਾਨ ਦੀ ਦੱਸੀ ਜਾ ਰਹੀ ਹੈ ਅਤੇ ਇਹ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਕਿਉਂ ਹੁੰਦੀਆਂ ਨੇ, ਇਹਨਾਂ ਦੇ ਪਿੱਛੇ ਕੀ ਸੱਚਾਈ ਹੈ, ਸਾਡੇ ਜਿਹੜੇ ਸਹਿਯੋਗੀ ਸੰਦੀਪ ਸਿੰਘ ਬੈਨੀਪਾਲ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਜਿਹੜੀਆਂ ਇਹ ਵੀਡੀਓ ਵਾਇਰਲ ਹੁੰਦੀਆਂ ਨੇ ਜੀ, ਆਏ ਦਿਨ ਆਪਣੇ ਆਲੇ ਦੁਆਲੇ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਕੋਈ ਸ਼ਰਾਰਤੀ ਅਨਸਰ ਕਰ ਦਿੰਦਾ ਜਾਂ ਇਹ ਏ ਆਈ ਨਾਲ ਬਣਦੀਆਂ ਨੇ ਜਾਂ ਕਿਵੇਂ ਬਣਦੀਆਂ ਨੇ, ਤੁਸੀਂ ਸਾਡੇ ਨਾਲ ਜ਼ਿਆਦਾ ਜਾਣਦੇ ਹੋ ਕਿਉਂਕਿ ਤੁਸੀਂ ਮੀਡੀਆ ਲਾਈਨ ਦੇ ਵਿੱਚ ਵੱਧ ਰਹੇ ਹੋ, ਕਿਵੇਂ ਇਹ ਵਾਇਰਲ ਹੁੰਦੀਆਂ ਨੇ?
ਹੂੰ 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 ਇਹ ਗੱਲ ਕੀ ਹੈ ਪਰਮਵੀਰ, ਅਸਲ 'ਚ ਨਾ ਜਿਹੜੀ ਵੀਡੀਓ ਇਹ ਵਾਇਰਲ ਕਰਦੇ ਨੇ, ਇਹ ਅੱਜ ਕੱਲ੍ਹ ਪ੍ਰੋਪੇਗੰਡਾ ਬਣਾ ਲਿਆ ਕੁਛ ਪੋਲੀਟੀਕਲ ਲੀਡਰਾਂ ਨੇ।
ਹੂੰ
ਦੇਖੋ, ਕਿਸੇ ਵੀ ਪਾਰਟੀ ਦੇ ਹੋਣ, ਇਹ ਨਹੀਂ ਹੈ ਵੀ ਆਪਾਂ ਇਕੱਲੇ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਗੱਲ ਕਰਦੇ ਹਾਂ ਜਾਂ ਕਾਂਗਰਸ ਦੀ ਗੱਲ ਕਰਦੇ ਹਾਂ ਜਾਂ ਬੀਜੇਪੀ ਦੀ ਗੱਲ ਕਰਦੇ ਹਾਂ।
ਹਾਂਜੀ।
ਕੋਈ ਵੀ ਲੀਡਰ ਹੈ, ਉਹਦੇ ਅਕਸ ਨੂੰ ਵਿਗਾੜਨ ਦੇ ਲਈ ਕੁਝ ਅਨਸਰਾਂ ਵੱਲੋਂ ਵੀਡੀਓ, ਫੇਕ ਵੀਡੀਓ ਬਣਾਈਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਵਾਇਰਲ ਕਰਿਆ ਜਾਂਦਾ ਵੀ ਲੋਕਾਂ ਦੇ ਵਿੱਚ ਜੋ ਉਹਨਾਂ ਦੀ ਛਵੀ ਹੈ ਉਹ ਬੁਰੀ ਤਰ੍ਹਾਂ ਖਰਾਬ ਹੋ ਜੇ, ਮਤਲਬ ਉਹਦੀ ਕਿਰਦਾਰ ਕੁਸ਼ੀ ਕਰੀ ਜਾ ਰਹੀ ਹੈ।
ਹੂੰ ਹੂੰ ਹੂੰ
ਤੇ ਹੁਣ ਇੱਕ ਵੀਡੀਓ ਇੱਕ ਨਵੀਂ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਲੋਕ ਕਹਿੰਦੇ ਨੇ ਜੀ ਇਹ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਵੀਡੀਓ ਹੈ।
ਹੂੰ
ਠੀਕ ਹੈ। ਨੰਬਰ ਇੱਕ, ਇਹ ਵੀਡੀਓ ਫੇਕ ਬਣਾਈ ਗਈ ਹੈ। ਕਹਿੰਦੇ ਨੇ ਵੀ ਇਹ ਵੀਡੀਓ ਹੈ ਜਿਹੜੀ ਇਹ ਫੇਕ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਕਿਉਂਕਿ ਜਿਹੜੇ ਭਗਵੰਤ ਮਾਨ ਨੇ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੇ ਲਈ, ਕਿਉਂਕਿ ਅੱਗੇ ਸਤਾਈ ਦੀਆਂ ਚੋਣਾਂ ਨੇ, ਸਾਰੇ ਚਾਹੇ ਵਿਰੋਧੀ ਪਾਰਟੀਆਂ ਦੇ ਲੀਡਰ ਮੰਨ ਲਓ, ਕੋਈ ਵੀ ਲਾ ਲਓ, ਉਹਨਾਂ ਵੱਲੋਂ ਹੱਥ ਕੰਡੇ ਅਪਣਾਏ ਜਾਣਗੇ, ਠੀਕ ਹੈ।
ਹੂੰ
ਪਰ ਜਿਹੜੀ ਉਹ ਵੀਡੀਓ ਵਾਇਰਲ ਕਰ ਦਿੱਤੀ ਗਈ, ਇੱਕ ਜਰਮਨ ਜਰਮਨ ਹੈ ਕੋਈ ਨਾਮ ਦਾ ਵਿਅਕਤੀ ਹੈ, ਉਹਦੀ ਫੇਸਬੁੱਕ ਆਈਡੀ ਤੋਂ ਜਾਂ ਇੰਸਟਾਗ੍ਰਾਮ ਤੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤੇ ਘੋਖ ਕਰੀ ਜਾਂਦੀ ਹੈ ਵੀ ਵੀਡੀਓ ਕੀ ਹੈ, ਕਿਵੇਂ ਹੈ।
ਹੂੰ ਹਾਂਜੀ ਹੂੰ
ਤਾਂ ਉਹ ਤੋਂ ਬਾਅਦ ਉਹ ਵੀਡੀਓ ਤੇ ਹੁਣ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਜਰਮਨ ਦੇ ਉੱਤੇ, ਠੀਕ ਹੈ, ਐਫ ਆਈ ਆਰ ਦਰਜ ਕਰਤੀ।
ਅੱਛਾ ਜੀ।
ਪਰ ਗੱਲ ਇਹ ਹੈ ਵੀ ਜਿਹੜੀ ਇਹ ਲੀਡਰ ਨੇ ਇਸ ਲੈਵਲ ਤੱਕ ਗਿਰ ਚੁੱਕੇ ਨੇ, ਇੱਕ ਦੂਜੇ ਦੀਆਂ ਫੇਕ ਵੀਡੀਓ ਬਣਾ ਕੇ ਵਾਇਰਲ ਕਰ ਦਿੰਦੇ ਨੇ।
ਨਹੀਂ, ਜਦੋਂ ਮੁਕਾਬਲਾ ਨਹੀਂ ਹੁੰਦਾ ਤਾਂ ਬਦਨਾਮੀ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਬਿਲਕੁਲ। ਪਰ ਇੱਕ ਗੱਲ ਹੋਰ ਹੈ, ਮੈਂ ਨਾਮ ਕਿਸੇ ਲੀਡਰ ਦਾ ਨਹੀਂ ਲੈਣਾ, ਵੱਡੇ ਲੀਡਰ ਨੇ, ਆਪ ਕੋਈ ਵੀਡੀਓ ਵਾਇਰਲ ਨਹੀਂ ਕਰੂਗਾ, ਆਪ ਕੋਈ ਲੀਡਰ ਵੀਡੀਓ ਵਾਇਰਲ ਨਹੀਂ ਕਰਦਾ, ਆਪਣੇ ਜਿਹੜੇ ਸਮਰਥਕ ਨੇ, ਚਾਹਣ ਵਾਲੇ ਨੇ, ਉਹਨਾਂ ਨੂੰ ਵੀਡੀਓ ਦਿੰਦੇ ਨੇ ਤੇ ਉਹਨਾਂ ਤੋਂ ਵਾਇਰਲ ਕਰਾਉਂਦੇ ਨੇ।
ਹੂੰ
ਤੇ ਜਦੋਂ ਵੀਡੀਓ ਵਾਇਰਲ ਹੋ ਜਾਂਦੀ ਹੈ, ਖਮਿਆਜਾ ਕਿਹਨੂੰ ਭੁਗਤਣਾ ਪੈਂਦਾ?
ਹੂੰ
ਜਿਹੜਾ ਪੋਸਟ ਕਰਦਾ ਹੈ, ਜਿਹਦਾ ਅਕਾਊਂਟ ਹੁੰਦਾ।
ਜਿਸ ਦਾ ਜਿਸ ਦਾ ਅਕਾਊਂਟ ਹੁੰਦਾ।
ਲੀਡਰ ਆਪ ਅੱਗੇ ਨਹੀਂ ਆਉਂਦੇ, ਜਿਹੜੇ ਵਾਇਰਲ ਕਰਵਾਉਂਦੇ ਨੇ ਆਪ ਅੱਗੇ ਨਹੀਂ ਆਉਂਦੇ, ਆਪਣਾ ਮੋਹਰਾ ਬਣਾਇਆ ਜਾਂਦਾ ਕਿਸੇ ਆਮ ਬੰਦੇ ਨੂੰ, ਉਹ ਤੋਂ ਵਾਇਰਲ ਕਰਾਈ ਜਾਂਦੀ ਹੈ, ਫਿਰ ਭੁਗਤਣਾ ਉਹਨੂੰ ਪੈਂਦਾ।
ਹੂੰ
ਹੁਣ ਤੁਹਾਨੂੰ ਦੱਸ ਦਿੰਦਾ ਵੀ ਜਿਹੜੇ ਜਰਮਨ ਨੇ ਉਹਨਾਂ ਤੇ ਅੱਜ ਧਾਰਾਵਾਂ ਕਿਹੜੀਆਂ ਕਿਹੜੀਆਂ ਲੱਗੀਆਂ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਇਹ ਸਾਈਬਰ ਸੈੱਲ ਮੋਹਾਲੀ 'ਚ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ।
ਹੂੰ ਹੂੰ ਹੂੰ
ਬੀ ਐਨ ਐਸ ਦੋ ਹਜ਼ਾਰ ਤੇਈ ਦੀ ਧਾਰਾ ਤਿੰਨ ਸੌ ਚਾਲੀ ਦੋ ਤੇ ਤਿੰਨ ਸੌ ਤਰਵੰਜਾ ਇੱਕ, ਤਿੰਨ ਸੌ ਤਰਵੰਜਾ ਦੋ, ਤਿੰਨ ਸੌ ਇਕਵੰਜਾ ਦੋ ਤੇ ਤਿੰਨ ਸੌ ਛੱਤੀ ਚਾਰ।
ਹੂੰ
ਇਹ ਤੋਂ ਇਲਾਵਾ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੋ ਹਜ਼ਾਰ ਦੀ ਧਾਰਾ ਸਤਾਹਠ ਦੇ ਤਹਿਤ ਵੀ ਉਹਨਾਂ ਤੇ ਐਫ ਆਈ ਆਰ ਦਰਜ ਹੋਈ ਹੈ ਜਰਮਨ ਤੇ।
ਹੂੰ ਮਤਲਬ ਕਿ ਜਿਹਦਾ ਅਕਾਊਂਟ ਸੀ ਉਹ ਤਾਂ ਟੰਗਿਆ ਗਿਆ।
ਹਾਂ, ਮਤਲਬ ਗੱਲ ਤਾਂ ਉਹੀ ਹੈ ਵੀ ਵਾਇਰਲ ਲੀਡਰ ਕਰਵਾ ਦਿੰਦੇ ਨੇ, ਦੂਜੇ ਲੀਡਰ ਦੀ ਕਿਰਦਾਰ ਕਿਰਦਾਰ ਕੁਸ਼ੀ ਕਰਨ ਦੇ ਨੇ।
ਹੋ ਹੋ ਸਕਦਾ ਜੀ ਇਹ ਏ ਆਈ ਦੀ ਟੈਕਨੋਲੋਜੀ ਹੋਵੇ।
ਹਾਂ ਬਿਲਕੁਲ ਹੈ, ਇਹ ਫੇਕ ਵੀਡੀਓ ਬਣਾਈ ਜਾਂਦੀਆਂ ਨੇ, ਫੇਕ ਵੀਡੀਓ ਬਣਾ ਕੇ ਉਹਨਾਂ ਨੂੰ ਵਾਇਰਲ ਕੀਤਾ ਜਾਂਦਾ।
ਹੂੰ
ਕਿਉਂ? ਕਿਉਂਕਿ ਹਜਮ ਨਹੀਂ ਹੁੰਦੀ, ਠੀਕ ਹੈ।
ਹੂੰ
ਗੱਲ ਇਹ ਹੈ ਅਸਲ 'ਚ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਲੋਕਾਂ ਦੇ ਵਿੱਚ, ਠੀਕ ਹੈ, ਤੇ ਚਲੋ ਸਾਰੀਆਂ ਪਾਰਟੀਆਂ ਕਰਦੀਆਂ ਨੇ, ਇਹ ਨਹੀਂ ਹੈ ਨਹੀਂ ਕਰਦੀਆਂ, ਠੀਕ ਹੈ।
ਹੂੰ
ਜਦੋਂ ਹੁਣ ਸਤਾਈ ਨੇੜੇ ਹੈ, ਜਦੋਂ ਮਿਆਰ ਉੱਚਾ ਉੱਠਦਾ ਦਿਖਦਾ ਤਾਂ ਵਿਰੋਧੀਆਂ ਨੇ ਇਹ ਕੰਮ ਕਰਨੇ ਨੇ, ਪਰ ਜੇ ਕਰਨੇ ਤੁਸੀਂ ਆਪ ਕਰੋ, ਠੀਕ ਹੈ, ਕਿਸੇ ਦੇ ਮੋਢੇ ਤੇ ਧਰ ਕੇ ਨਾ ਚਲਾਓ।
ਹੂੰ ਬਿਲਕੁਲ
ਹੁਣ ਉਹਨੂੰ ਭੁਗਤਣਾ ਜਰਮਨ ਨੂੰ ਪੈ ਰਿਹਾ, ਅਜਿਹੇ ਇੱਕ ਇੱਕ ਵਾਰ ਨਹੀਂ ਹੋਇਆ, ਹਰ ਚੌਥੇ ਮਹੀਨੇ ਕਿਸੇ ਨਾ ਕਿਸੇ ਦੀ ਫੇਕ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਜਾਂਦੀ ਹੈ।
ਬਿਲਕੁਲ।
ਇਕੱਲੇ ਲੀਡਰਾਂ ਦੀ ਨਹੀਂ, ਇਹ ਤੋਂ ਇਲਾਵਾ ਹੋਰ ਵੀ ਇਨਫਲੂਐਂਸਰ ਨੇ ਜਾਂ ਕੋਈ ਹੋਰ ਸੋਸ਼ਲ ਮੀਡੀਆ ਤੇ ਵਿਚਰਦੇ ਨੇ, ਉਹਨਾਂ ਨਾਲ ਵੀ ਆਹ ਚੀਜ਼ਾਂ ਕੀਤੀਆਂ ਜਾਂਦੀਆਂ, ਉਹਨਾਂ ਦੀ ਵੀਡੀਓ ਵੀ ਇਹ ਵਾਇਰਲ ਕੀਤੀਆਂ ਜਾਂਦੀਆਂ ਨੇ।
ਹੂੰ ਜੇ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ ਤਾਂ ਤੁਸੀਂ ਬਦਨਾਮੀ ਵੀ ਨਾ ਕਰੋ।
ਹਾਂ ਬਿਲਕੁਲ, ਜੇ ਤੁਹਾਨੂੰ ਦੇਖੋ ਵੋਟਾਂ ਦੀ ਰਾਜਨੀਤੀ ਕਰੋ, ਹਨਾ, ਮਿਆਰ ਇੰਨਾ ਨਾ ਗੇਰੋ ਵੀ ਆਪਾਂ ਨੂੰ ਵੀ ਸ਼ਰਮ ਆਵੇ।
ਹੂੰ ਕਿਉਂਕਿ ਧੀ ਭੈਣ ਦੀ ਇੱਜ਼ਤ ਆ, ਚਾਹੇ ਬੰਦੇ ਦੀ ਇੱਜ਼ਤ ਆ, ਹਰ ਇੱਕ ਦੀ ਸਾਂਝੀ ਹੁੰਦੀ ਆ।
ਬਿਲਕੁਲ ਉਹੀ ਗੱਲ ਵੀ ਤੁਸੀਂ ਰਾਜਨੀਤੀ ਕਰਨੀ ਆ ਨਾ, ਵੋਟਾਂ ਦੀ ਰਾਜਨੀਤੀ ਕਰੋ, ਤੁਸੀਂ ਕੰਮਾਂ ਦੀ ਕਰ ਲਓ, ਤੁਸੀਂ ਆਹ ਲੈਵਲ ਤੇ ਨਾ ਕਰੋ ਵੀ ਇੱਕ ਬੰਦੇ ਦੀ ਕਿਰਦਾਰ ਕੁਸ਼ੀ ਕਰੋ। ਪਰਿਵਾਰ ਹੈ ਹਨਾ, ਪਿੱਛੇ ਪਰਿਵਾਰ ਨੂੰ ਵੀ ਸਾਰਾ ਕੁਝ ਦੇਖਣਾ ਪੈਂਦਾ।
ਹੂੰ
ਪਰ ਹੁਣ ਜਿਹੜੀ ਇਹ ਵੀਡੀਓ ਸੀ, ਇਹ ਕਲੀਅਰਲੀ ਇੱਕ ਤਾਂ ਜਿਹੜੀ ਏ ਆਈ ਟੈਕਨੀਕ ਦੇ ਨਾਲ ਬਣਾਈ ਗਈ ਹੈ, ਫੇਕ ਵੀਡੀਓ ਬਣਾਈ ਗਈ ਹੈ ਸੀ ਐਮ ਦੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਫੇਕ ਵੀਡੀਓ ਬਣਾਈ ਗਈ ਅਤੇ ਉਸ ਨੂੰ ਇੱਕ ਬਾਹਰ ਬੈਠੇ ਵਿਅਕਤੀ ਵੱਲੋਂ ਵਾਇਰਲ ਕਰਵਾਇਆ ਗਿਆ, ਜੋ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨਹੀਂ ਹੈ, ਕੈਨੇਡਾ ਦੇ ਵਿੱਚ ਬੈਠਾ ਹੈ, ਉਹਦੀ I D ਦੇ ਉੱਤੋਂ ਇਹ ਵੀਡੀਓ ਵਾਇਰਲ ਹੁੰਦੀ ਹੈ।
ਬਿਲਕੁਲ। ਹੂੰ ਹੂੰ
ਅਤੇ ਜਦੋਂ ਗੱਲ ਕੀ ਹੈ, ਵਾਇਰਲ ਹੋ ਗਈ, ਉਹ ਤੋਂ ਬਾਅਦ ਆਪਣੇ ਲੋਕ ਕਿੱਦਾਂ ਦੇ ਨੇ, ਉਹ ਚੱਕ ਕੇ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ। ਪਰ ਹਾਂ ਹਾਂ ਪਰ ਕਿਸੇ ਵੀ ਲੀਡਰ ਨੇ, ਹੁਣ ਵੀ ਤੁਸੀਂ ਦੇਖ ਲਿਓ, ਕਿਸੇ ਵੀ ਲੀਡਰ ਨੇ ਆਪਣੇ ਪੇਜ ਤੇ ਨਹੀਂ ਪਾਉਣੀ।
ਇਹ ਤਾਂ ਉਦੋਂ ਵੱਧ ਹੁੰਦੀਆਂ ਨੇ ਜੀ। ਹੂੰ
ਕਿਸੇ ਲੀਡਰ ਨੇ ਕਿਉਂ ਆਪਣੇ ਤੇ ਨਹੀਂ ਲੈਣਾ, ਦੂਜੇ ਮਾਵਾਂ ਦੇ ਪੁੱਤ, ਹਾਂ ਦੂਜੇ ਮਾਵਾਂ ਦੇ ਪੁੱਤ ਹੈਗੇ ਨੇ ਐਫ ਆਈ ਆਰ ਕਰਾਉਣ ਨੂੰ, ਆਪ ਨਹੀਂ ਆਉਂਦੇ ਅੱਗੇ।
ਮਾਤੜ ਮਾਤੜ ਰਗੜੇ ਜਾਣੇ ਨੇ। ਹੂੰ
ਆਪ ਜੇ ਤੁਸੀਂ, ਹਾਂ ਤੁਹਾਡੇ 'ਚ ਜੁਰਤ ਹੈ, ਤੁਸੀਂ ਫੇਕ ਬਣਵਾਈ ਹੈ, ਫਿਰ ਤੁਸੀਂ ਆਪ ਕਰੋ ਬਈ ਵਾਇਰਲ।
ਨਹੀਂ, ਇਹ ਤਾਂ ਚਲੋ ਮੁੱਖ ਮੰਤਰੀ ਨੇ, ਇਹਨਾਂ ਦੇ ਪਿੱਛੇ ਅੱਗੇ ਬਹੁਤ ਜਿਵੇਂ ਇਹਨਾਂ ਨੂੰ ਸੁਣਨੇ ਵਾਲੇ ਜਾਂ ਦੇਖਣੇ ਵਾਲੇ ਹੋਰ ਦੇਸ਼ਾਂ 'ਚੋਂ ਬਹੁਤ ਨੇ, ਇਹ ਪ੍ਰਭਾਵ ਪੰਜਾਬ 'ਤੇ ਵੀ ਮਾੜਾ ਅਸਰ ਪੈਂਦਾ ਕਿ ਹੂੰ
ਹੂੰ ਬਿਲਕੁਲ, ਇਹ ਇਹੀ ਚਾਹੁੰਦੇ ਨੇ। ਦੇਖੋ, ਹਰ ਇੱਕ ਹੁੰਦਾ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਨਾ ਇੰਨੀ ਤੇਜ਼ ਹਨੇਰੀ ਆਈ ਆਮ ਆਦਮੀ ਪਾਰਟੀ ਦੀ, ਬਾਨਵੇਂ, ਤਰਾਨਵੇਂ, ਪਚਾਨਵੇਂ ਤੱਕ ਨਾ ਸਿੱਟ ਲਏ ਹਨਾ, ਕਿੰਨੀਆਂ ਦੇਖ ਲਓ, ਬਾਨਵੇਂ, ਚੁਰਾਨਵੇਂ, ਪਚਾਨਵੇਂ ਸੀਟਾਂ ਤੱਕ ਪਹੁੰਚ ਗਏ।
ਵੱਡੇ ਵੱਡੇ ਥੰਮ ਸਿੱਟ ਲਏ।
ਹੁਣ ਫਿਰ ਤਰਨ ਤਾਰਨ ਜਿਮਨੀ ਚੋਣ ਇੱਕ, ਉੱਥੇ ਤੱਕ ਪਹੁੰਚ ਗਏ।
ਹੂੰ
ਤੇ ਗੱਲ ਕੀ ਹੈ ਵੀ ਪੰਜਾਬ ਉਹ ਨੈਸ਼ਨਲ ਪਾਰਟੀ ਬਣ ਗਈ ਆਮ ਆਦਮੀ ਪਾਰਟੀ।
ਨਹੀਂ, ਹੋ ਸਕਦਾ ਜੀ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਇਹਨਾਂ ਨੂੰ ਡਰ ਲੱਗ ਰਿਹਾ ਹੋਵੇ, ਆਪ ਜਿਹੜੀ ਆਮ ਆਦਮੀ ਪਾਰਟੀ ਆ ਅੱਗੇ ਜਾਂਦੀ ਦਿਖਾਈ ਦੇ ਰਹੀ ਹੋਵੇ।
ਬਿਲਕੁਲ ਹੋ ਸਕਦਾ। ਚਲੋ ਇਹ ਵੀ ਮੈਟਰ ਹੈ ਹਨਾ, ਚਲੋ ਇਹ ਅਲੱਗ ਮੈਟਰ ਹੈ, ਪਰ ਗੱਲ ਇਹ ਹੈ ਵੀ ਸਤਾਈ ਦੀ ਸਰਕਾਰ ਬਣਾਉਣ ਦੀ ਗੱਲ ਹੈ ਹਨਾ, ਵੀ ਆਹ ਇਹ ਵੀ ਕਿਤੇ ਆਮ ਆਦਮੀ ਪਾਰਟੀ ਦੁਬਾਰਾ ਸਰਕਾਰ ਨਾ ਬਣਾ ਦੇ।
ਹੂੰ
ਤੇ ਜੇਕਰ ਅਜਿਹਾ ਅਸੀਂ ਮੁੱਖ ਮੰਤਰੀ ਨਾਲ ਕਰਦੇ ਹਾਂ ਤਾਂ ਮੁੱਖ ਮੰਤਰੀ ਦੀ ਵੀਡੀਓ ਇੰਡੀਆ ਲੈਵਲ ਤੇ ਵਾਇਰਲ ਹੁੰਦੀ ਹੈ, ਸਾਰੇ ਕਿਤੇ ਦੇਖੀ ਜਾਂਦੀ ਹੈ, ਤਾਂ ਅਕਸ ਆਮ ਆਦਮੀ ਪਾਰਟੀ ਦਾ ਖਰਾਬ ਹੋਊਗਾ।
ਹੂੰ
ਉਹਦੇ ਨਾਲ ਵਿਰੋਧੀ ਪਾਰਟੀਆਂ ਨੂੰ ਇਹ ਹੈ ਵੀ ਅਸੀਂ ਫਾਇਦਾ ਲੈ ਜਾਂਗੇ, ਪਰ ਇਹ ਗਲਤ ਹੈ, ਇੱਦਾਂ ਦਾ ਕਿਸੇ ਨਾਲ ਨਹੀਂ ਕਰਨਾ ਚਾਹੀਦਾ। ਜਿਹਨੇ ਕੀਤਾ, ਜਿਹਤੋਂ ਕਰਵਾਇਆ ਗਿਆ, ਉਹ ਹੁਣ ਭੁਗਤੂਗਾ।
ਹੂੰ
ਐਫ ਆਈ ਆਰ ਦਰਜ ਹੋ ਗਈ, ਸਾਈਬਰ ਮੋਹਾਲੀ ਦੇ ਵਿੱਚ ਦਰਜ ਹੋ ਗਈ, ਤੁਹਾਨੂੰ ਦੱਸ ਵੀ ਦਿੱਤਾ ਧਾਰਾਵਾਂ ਕੀ ਨੇ। ਤੇ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਅਖੀਰ ਦੇ ਵਿੱਚ ਵੀ ਜੇਕਰ ਕੋਈ ਵੀ ਸਮਰਥਕ ਹੈ ਕਿਸੇ ਲੀਡਰ ਦਾ, ਆਪਣਾ ਦਿਮਾਗ ਵਰਤ ਕੇ ਚੱਲੋ, ਠੀਕ ਹੈ, ਦਿਮਾਗ ਵਰਤ ਕੇ ਚੱਲੋ, ਤੁਸੀਂ ਕਿਸੇ ਦੇ ਕਹੇ ਤੇ ਵੀਡੀਓ ਵਾਇਰਲ ਨਾ ਕਰੋ।
ਬਿਲਕੁਲ ਬਿਲਕੁਲ।
ਜੇ ਹਾਂ, ਜੇ ਪੋਲੀਟੀਕਲ ਲੀਡਰ ਵੀ ਨੇ, ਜੇ ਉਹਨਾਂ ਨੇ ਕਰਨੀ ਹੈ ਤਾਂ ਤੁਸੀਂ ਆਪ ਕਰੋ, ਤੁਸੀਂ ਕਿਸੇ ਦੇ ਮੋਢੇ ਤੇ ਬੰਦੂਕ ਕਿਉਂ ਧਰ ਰਹੇ ਹੋ? ਜੀ।
ਤੇ ਦੂਸਰੇ ਨੰਬਰ ਤੇ ਇਹ ਚਲੋ ਭਗਵੰਤ ਮਾਨ ਦੀ ਦੱਸੀ ਜਾ ਰਹੀ ਹੈ, ਤੇ ਦੂਸਰੀਆਂ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ, ਵੀਡੀਓ ਉਹਨਾਂ ਦੀਆਂ ਵੀ ਵਾਇਰਲ ਹੋਈਆਂ ਨੇ ਪਹਿਲਾਂ, ਚਾਹੇ ਕਿਸੇ ਨੇ ਫੇਕ ਕੀਤੀਆਂ ਨੇ, ਚਾਹੇ ਕਿਸੇ ਨੇ ਸਹੀ ਕੀਤੀਆਂ ਨੇ।
ਜੀ।
ਜਿਹੜਾ ਮੁੱਖ ਮੰਤਰੀ ਹੁੰਦਾ ਉਹ ਸਭ ਦਾ ਹੁੰਦਾ, ਪੰਜਾਬ ਦਾ ਹੁੰਦਾ, ਪੰਜਾਬ ਦੀ ਬਦਨਾਮੀ ਹੈ ਅੱਜ।
ਹੂੰ ਜੀ
ਜੇ ਮਤਲਬ ਕਿ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਪੰਜਾਬੀਆਂ ਨੂੰ ਇਹ ਸੋਚਣਾ ਚਾਹੀਦਾ ਕਿ ਆਪਾਂ ਅੱਗੇ ਇਹ ਵੀਡੀਓ ਨਾ ਅੱਗੇ ਤੋਂ ਅੱਗੇ ਸੈਂਡ ਕਰੀਏ, ਕਿਉਂਕਿ ਪੰਜਾਬ ਨੂੰ ਪੇਸ਼ ਕਰਨ ਵਾਲੇ ਭਗਵੰਤ ਮਾਨ ਨੇ ਤੇ ਉਹਨਾਂ ਦੀ ਬਦਨਾਮੀ ਸਾਰੇ ਪੰਜਾਬ ਦੀ ਬਦਨਾਮੀ ਹੈ, ਸਾਰੇ ਪੰਜਾਬੀਆਂ ਦੀ ਬਦਨਾਮੀ ਹੈ।
ਜੀ ਜੀ ਅਸੀਂ ਵੀ ਅਪੀਲ ਕਰਦੇ ਹਾਂ ਵੀ ਜੇਕਰ ਮੈਂ ਦੱਸਾਂ, ਜੇਕਰ ਤੁਹਾਡੇ ਫੋਨ ਦੇ ਵਿੱਚ ਇਹ ਵੀਡੀਓ ਆਉਂਦੀ ਹੈ ਜਾਂ ਫੇਸਬੁੱਕ ਦੇ ਉੱਤੇ ਸ਼ੋਅ ਹੁੰਦੀ ਹੈ ਤਾਂ ਉਸ ਨੂੰ ਅੱਗੇ ਸ਼ੇਅਰ ਨਾ ਕਰੋ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਇਸ ਨੂੰ ਡਿਲੀਟ ਕਰਾਇਆ ਜਾਵੇ, ਕਿਉਂਕਿ ਮੁੱਖ ਮੰਤਰੀ ਦੀ ਵੀਡੀਓ ਵਾਇਰਲ ਹੋਣਾ ਇਹ ਪੰਜਾਬ ਤੇ ਵੀ ਇਫੈਕਟ ਪਾਉਂਦਾ।